ਚੌਵੀ Punjab News ਤੇ ਮੈਂ ਹਾਂ ਦਵਿੰਦਰਪਾਲ। ਜਿਵੇਂ ਕਿ ਯੁੱਧ ਨਸ਼ੇ ਦੇ ਵਿਰੁੱਧ ਪੰਜਾਬ ਸਰਕਾਰ ਵਿਰੁੱਧ ਪੰਜਾਬ ਸਰਕਾਰ ਵੱਲੋਂ ਥਾਂ ਥਾਂ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਅੱਜ ਮਲੇਰਕੋਟਲੇ ਦੇ ਵਿੱਚ ਇੱਕ ਇੱਕ ਨਸ਼ਾ ਤਸਕਰ ਦਾ ਘਰ ਢਾਹਿਆ ਗਿਆ। ਪਰ ਇਹ ਕਿ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਬਹੁਤ ਕਾਰਵਾਈ ਕੀਤੀ ਜਾ ਰਹੀ ਹੈ ਨਸ਼ੇ ਦੇ ਵਿਰੁੱਧ, ਪਰ ਜਿਹੜੇ ਪੀੜਤ ਨੇ ਉਹਨਾਂ ਨੂੰ ਬਹੁਤ ਔਖਾ ਹੋ ਰਿਹਾ ਹੈ, ਕਿਉਂਕਿ ਸਾਡੀ ਮਾਨਸਾ ਦੇ ਵਿੱਚ ਵੀ ਜਿਵੇਂ ਹੁਣ ਸਕੈਟਰੀ ਦੇ ਕਿਸੇ ਦੇ ਦਵਾਈਆਂ ਚੱਲਦੀਆਂ, ਕੋਈ ਲੁਧਿਆਣੇ ਤੋਂ ਲਿਆਉਂਦਾ, ਕੋਈ ਦਿੱਲੀ ਤੋਂ, ਕੋਈ ਚੰਡੀਗੜ੍ਹ ਤੋਂ, ਕੋਈ ਬਠਿੰਡੇ ਤੋਂ, ਕੋਈ ਕਿਤੋਂ ਵੀ ਲਿਆਉਂਦਾ ਹੈਗਾ। ਉਹ ਹੁਣ ਦਵਾਈਆਂ ਦਾ ਦਵਾਈਆਂ ਲੈਣੀਆਂ ਪੈਂਦੀਆਂ ਉਸਨੂੰ, ਅਤੇ ਉਹ ਜਿਹੜੀ ਦਵਾਈਆਂ ਨੂੰ ਛੁਡਵਾਉਣ ਦੇ ਲਈ ਇੱਥੇ ਕੋਈ ਪੱਕਾ ਇਲਾਜ ਨਹੀਂ ਹੈਗਾ। ਸਕੈਟਰੀ ਦਾ ਕੋਈ ਬਹੁਤ ਵਧੀਆ ਟੀਮ ਨਹੀਂ ਹੈਗੀ ਇੱਥੇ, ਅਤੇ ਨਾ ਹੀ ਇੱਥੇ ਥਰੈਪਿਸਟ ਨੇ। ਸ ਜੇ ਸਕੈਟਰੀ ਦਾ ਡਿਪਾਰਟਮੈਂਟ ਬਣਿਆ ਹੋਵੇ ਵਧੀਆ ਅਤੇ ਉਹਦੇ ਵਿੱਚ ਥਰੈਪਿਸਟ ਹੋਣ ਜਿਹੜੇ ਕਿ ਥਰੈਪੀ ਦੇਣ, ਕੌਂਸਲਿੰਗ ਕੌਂਸਲਰ ਹੋਣ ਜੋ ਕਿ ਕੌਂਸਲਿੰਗ ਕਰਨ ਅਤੇ ਡਾਕਟਰ ਵਧੀਆ ਹੋਣ, ਵਧੀਆ ਦਵਾਈਆਂ ਦੇਣ ਤਾਂ ਆਪਣੇ ਵੱਲੋਂ, ਤਾਂ ਹੀ ਇਹ ਨ ਜਿਹੜੇ ਪੀੜਤ ਨੇ, ਪੀੜਤ ਦਾ ਹੁਣ ਦ ਕਿਸੇ ਦਾ ਪੀੜਤ ਨੂੰ ਦਵਾਈ ਨਹੀਂ ਮਿਲਦੀ, ਉਹ ਤੜਫੂਗਾ ਹੀ, ਉਹ ਤਾਂ ਬਿਮਾਰ ਹੋਊਗਾ ਹੀ। ਉਹਦੇ ਇਲਾਜ ਦਾ ਇੱਥੇ ਕੋਈ ਮਾਨਸਾ ਦੇ ਵਿੱਚ ਪ੍ਰਬੰਧ ਨਹੀਂ। ਉੱਨੀ ਸੌ ਬਾਨਵੇਂ ਤੋਂ ਬਣਿਆ ਜ਼ਿਲ੍ਹਾ ਮਾਨਸਾ ਕੋਈ ਖਾਸ ਤਰੱਕੀ ਨਹੀਂ ਕਰ ਸਕਿਆ। ਹੁਣ ਉਹ ਦਵਾਈਆਂ ਨੇ ਛੁਡਾਉਣ ਦੇ ਲਈ ਇੱਥੇ ਜੀਭ ਵਾਲੀਆਂ ਗੋਲੀਆਂ, ਪੰਜਾਬ ਦੇ ਵਿੱਚ ਛੇ ਸੌ ਕਰੋੜ ਤੋਂ ਵੱਧ ਲੋਕ ਵੱਧ ਦੀਆਂ ਲੋਕ ਜੀਭ ਵਾਲੀਆਂ ਗੋਲੀਆਂ ਖਾ ਗਏ। ਇਹ ਕੋਈ ਹੱਲ ਨਹੀਂ ਹੈਗਾ। ਸਕੈਟਰਿਸਟ ਪੇਸ਼ੈਂਟ ਪੇਸ਼ੈਂਟ ਨੂੰ ਦਵਾਈਆਂ ਛੁਡਾਉਣ ਦਾ ਛੁਡਾਉਣ ਦਾ ਮਾਨਸਾ ਦੇ ਵਿੱਚ ਕੋਈ ਵੀ ਆਪਣਾ ਸਕੈਟਰੀ ਦਾ ਡਿਪਾਰਟਮੈਂਟ ਨਹੀਂ ਹੈ ਜਿਹਦੇ ਵਿੱਚ ਕਿ ਕੌਂਸਲਰ ਹੋਣ, ਥਰੈਪਿਸਟ ਹੋਣ ਅਤੇ ਸਕੈਟਰੀ ਦੇ ਵਧੀਆ ਡਾਕਟਰ ਹੋਣ। ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਥੇ ਵਧੀਆ ਸਕੈਟਰੀ ਡਿਪਾਰਟਮੈਂਟ ਬਣਾਇਆ ਜਾਵੇ ਜਿਹਦੇ ਵਿੱਚ ਸਕੈਟਰਿਸਟ ਡਾਕਟਰ ਹੋਣ, ਤਾਂ ਜੋ ਪੀੜਤ ਐਡਮਿਟ ਹੋ ਸਕੇ, ਵਧੀਆ ਐਡਮਿਟ ਦੇ ਹੋ ਐਡਮਿਟ ਹੋਸਪਿਟਲ ਹੋਵੇ ਅਤੇ ਜਿੱਥੇ ਐਡਮਿਟ ਨੂੰ ਮਰੀਜ਼ ਨੂੰ ਐਡਮਿਟ ਕੀਤਾ ਜਾ ਸਕੇ, ਥਰੈਪੀ ਦੇ ਸਮੇਂ ਸਮੇਂ 'ਤੇ ਥਰੈਪੀ ਦਿੱਤੀ ਜਾ ਸਕੇ ਅਤੇ ਉਸ ਦੇ ਨਾਲ ਹੀ ਉਸ ਨੂੰ ਦਵਾਈਆਂ ਦਿੱਤੀਆਂ ਜਾ ਸਕਣ। ਬਸ ਇਹੀ। ਮਾਨਸਾ ਤੋਂ ਮਾਨਸਾ ਮਲੇਰਕੋਟਲਾ ਤੋਂ ਦਵਿੰਦਰਪਾਲ ਤੋਂ ਦੀ ਰਿਪੋਰਟ।
इतना टाइम थोड़ी ना लगता है यार, लाइव अब चला गया, अब क्या करूँगा मैं?
ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਮਲੇਰਕੋਟਲਾ ਦਾ ਪੰਜਾ ਕਰਨਾ ਨਜ਼ਰ ਆ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੱਕ ਨਸ਼ੇ ਦਾ ਸੌਦਾਗਰ, ਇੱਕ ਲੜਕਾ ਇੱਕ ਪਰਿਵਾਰ ਦੇ ਵਿੱਚ ਨਸ਼ੇ ਦਾ ਕੰਮ ਕਰਦਾ ਸੀ। ਅੱਜ ਤੇ ਪ੍ਰਸ਼ਾਸਨ ਜਿਹੜਾ ਹੈਗਾ ਉਹ ਪੀਲਾ ਪੰਜਾ ਲੈ ਕੇ ਨਸ਼ਾ ਤਸਕਰ ਕਾਰਵਾਈ ਕੀਤੀ ਜਾ ਰਹੀ ਹੈ।
ਪੀਲਾ ਪੰਜਾ ਚੱਲਿਆ ਆ, ਪਾਸੇ ਦੇਖ ਸਕਦੇ ਹੋ ਇੱਕ ਪਾਸੇ ਬੈਰੀਕੇਡ ਕੀਤਾ ਜਾ ਰਿਹਾ, ਤੋੜਿਆ ਜਾ ਰਿਹਾ ਤਾਂ ਜੋ ਹੋਰ ਲੋਕਾਂ ਨੂੰ ਵੀ ਜਾ ਸਕੇ। ਤੁਸੀਂ ਜਾ ਸਕਦੇ ਕਿ ਜਿਹੜੇ ਵੀ ਇਲਾਕੇ ਦੇ ਵਿੱਚ ਜਾਂ
हाँ, नीचे ला दी। जैसे ही खत्म होता है वैसे ही करवा देता हूँ।
कोई नहीं, बात
फिर फिर
पता नहीं एट टाइम ही खराब होया ये भी।
ਪ੍ਰਸ਼ਾਸਨ
ठीक है।
ਰੱਖਣੀ ਦੇ ਨਾਲ
अभी क्या है ना, वो एक फोटोग्राफर है, वो कर रहा है क्योंकि मेरे पे लाइव है, पीछे मेरे को करना वो करना पड़ेगा, छोड़े आए मैंने।
ਲਗਾਤਾਰ ਨਸ਼ੇ ਨੂੰ ਲੈ ਕੇ, ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਪੰਜਾਬ ਦੇ ਵੱਖੋ ਵੱਖ ਸ਼ਹਿਰਾਂ, ਕਸਬਿਆਂ, ਇਲਾਕਿਆਂ ਦੇ ਵਿੱਚ ਕਾਰਵਾਈ ਦੇਖੀ ਆ ਤੇ ਅੱਜ ਕਾਰਵਾਈ ਮਲੇਰਕੋਟਲਾ ਦੇ ਵਿੱਚ ਵੀ ਪੁੱਜੀ ਆ ਤੇ ਦੇਖ ਸਕਦੇ ਹੋ ਕਿ ਪੀਲਾ ਪੰਜਾ ਜਿਹੜਾ ਹੈਗਾ ਉਹ
एम बी एस आएगा। लगाना माइक।
ਪਹਿਲਾਂ ਵੀ ਤੁਹਾਡਾ ਕਾਰੋਬਾਰ ਕਰਦਾ ਸੀ?
बोल।
वीडियो आवाज़ वहाँ जा रही है तो कहीं और चले।
ਫਿਰ ਉਹ ਤੋੜਿਆ ਜਾ ਰਿਹਾ, ਕੀ ਕਹਿਣਾ?
ਇਹ ਅਸੀਂ ਗਲਤ ਹੋ ਰਹੀ ਸਾਡਾ ਧੱਕਾ ਹੋ ਰਿਹਾ।
ਨਸ਼ਾ ਤਾਂ ਵੇਚਦਾ ਨਾ?
ਨਹੀਂ, ਸਾਡਾ ਉਹ ਹੈ ਹੀ ਨਹੀਂ।
ਨੋਟਿਸ
ਵੀ ਨਹੀਂ ਆਇਆ
ਉਹ ਬਸ ਆਇਆ ਕਿਸੇ ਦੱਸਿਆ ਨਹੀਂ ਪਰਿਵਾਰ ਕਿੱਥੇ ਆ ਤੁਹਾਡਾ?
ਨਾ ਹੀ ਨਾ ਸਾਨੂੰ ਕੋਈ ਨਹੀਂ।
ਪਰਿਵਾਰ ਕਿੱਥੇ ਆ ਤੁਹਾਡਾ?
ਪਰਿਵਾਰ ਅੰਦਰ ਹੀ ਹੈ।
ਅੰਦਰ ਹੀ ਆ। ਕੀ ਕਹਿਣਾ, ਗਲਤ ਹੋ ਹੂੰ ਤੁਹਾਡਾ ਕੋਈ ਕਾਰੋਬਾਰ ਹੈ ਨਸ਼ੇ ਨਾਲ?
ਸਾਡੇ ਨਾਲ ਧੱਕਾ ਹੋ ਰਿਹਾ। ਨਾ ਹੀ, ਮੈਂ ਮਜ਼ਦੂਰੀ ਦਾ ਕੰਮ ਕਰ ਰਹੀ ਹਾਂ ਬਿਲਕੁਲ ਨਹੀਂ।
ਹੂੰ
ਨਾ ਹੀ ਸਾਡਾ
ਹੋਰ ਸਰ, ਕਿੰਨਾ ਤੁਹਾਡਾ ਕੋਈ ਗੱਲਬਾਤ ਹੈ ਜਾਂ ਨਹੀਂ?
ਨਾ ਹੀ ਆ ਭਾਈ ਹੈਗਾ ਹੀ, ਬੁਲਾਉਂਦੇ ਆ ਉਹਨੂੰ, ਨਸ਼ੇ ਦੂਰ ਕਰਦੇ ਆ। ਨਸ਼ਾ ਪੀਂਦਾ ਬੋਲੀ ਇਹ ਨਸ਼ੇੜੀ ਇੱਕ ਨੰਬਰ ਦਾ, ਜਿਹੜਾ ਮਹੱਲੇ ਤੋਂ ਪੁੱਛ ਲਓ ਮਰਜ਼ੀ, ਆਪਣੇ ਨਸ਼ੇ ਹੀ ਰਹਿੰਦੇ ਹੀ ਉਹ। ਉਹ ਪੁਲਿਸ ਨੇ ਕਿਰਪਾ ਉਹਨਾਂ ਨੇ ਨਸ਼ਾ ਡਾਊ ਕੇਂਦਰ ਕੀਤਾ, ਇਹ ਮੁੰਡਾ ਜੀ ਉਹਨੇ ਆਣਾ ਸੀ ਕਰਕੇ ਉਹ ਇਸ ਟਾਈਮ ਉਹ ਲੜਕਾ ਠੀਕ ਹੈ ਜੀ, ਉਹ ਉਰੇ ਹੀ ਰਹਿੰਦਾ ਜੀ ਉਹ। ਉਹ ਵੀ ਗਲਤ ਕਾਰਵਾਈ ਕਰ ਕੱਲ ਕਹਿੰਦੇ ਕੱਲ ਪਰਸੋਂ ਹਾਂ ਨਹੀਂ ਆਈ ਦਵਾਈ ਉਹ ਕਰਦੀ ਹੈ ਜੀ।
ਕੀ ਹੋ ਗਿਆ ਮੈਂ ਉਹਦਾ ਨਸ਼ੇ ਘਰ ਵਾਲਾ ਨਸ਼ੇ ਦੀ ਉਹਦੇ ਬਰਬਾਦ ਕਰਦੇ ਨੇ ਘਰ ਵਾਲੇ ਨੇ। ਮੇਰਾ ਭਾਈ ਬਰਬਾਦ ਕਰਤਾ ਜੀ, ਜ਼ਿੰਦਗੀ ਬੜੀ ਬਾਕੀ ਉਹਦਾ ਨਸ਼ੇ ਹੀ ਉਹਦੇ ਬਾਕੀ ਸੰਭਾਲ ਮਿਹਨਤ ਜਿਹੜੀ ਅਸੀਂ ਤਿੰਨ ਸੌ ਰੁਪਏ ਦਿਹਾੜੀ ਆ, ਬੱਚੇ ਆਪਣੇ ਨੇ, ਤਿੰਨ ਬੱਚੇ ਮੇਰੇ ਨੇ ਜੀ, ਪੰਜ ਬੱਚੇ ਹੋਏ ਨੇ ਜੀ। ਉਹ ਬੱਚਾ ਘਰ ਪਾਲਦੀ ਆ। ਅੱਜ ਅੱਜ ਇਹ ਟੋਪੀ ਪਾ ਲਈ, ਕੱਲ੍ਹ ਇਹ ਟੋਪੀ ਪਾ ਲਈ।
ਚਲਾ ਚਲਾ ਲੈ।
ਆ ਬਾਈ ਸਰਬ
ਉਹ ਦੂਜਾ ਦੂਜਾ ਆ ਮੋਬਾਈਲ ਆਇਆ ਕੰਨ ਨੂੰ।
ਰੋਕ ਕੇ ਰੱਖਦਾ ਟਾਈਮ।
ਤੈਨੂੰ ਭਰਾ ਲੈ, ਫਿਰ ਆਪਾਂ ਇੱਧਰ ਇੱਕ ਹੋਰ ਹੈ।
ਅੱਜ ਕੀ ਕੀ ਕਾਰਵਾਈ ਹੈ?
ਅੱਜ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਜਿਹੜੇ ਈਓ ਨੇ ਡਿਮੋਲਿਸ਼ ਇੱਕ ਜਿਹੜੀ ਜਿਹੜੀ ਇਲੀਗਲ ਕੰਸਟਰਕਸ਼ਨ ਹੋਈ ਵੀ ਹੈ ਉੱਥੇ, ਇਹਨਾਂ ਨੇ ਜੋ ਜਦੋਂ ਬਲਡੋਜ਼ਰ ਚਲਾਣਾ ਸੀਗਾ ਤੇ ਉਹਦੇ ਚ ਜਦੋਂ ਪਤਾ ਲੱਗਿਆ ਵੀ ਜਿਹੜਾ ਇੱਕ ਘਰ ਜਿਹੜਾ ਨਸ਼ਾ ਤਸਕਰ ਜਿਹੜਾ ਸਾਧੂ ਹੈ, ਉਹਦੇ ਤੇ ਨੌਂ ਪਰਚੇ ਹੈ, ਤੇ ਉਸ ਤੋਂ ਬਾਅਦ ਡਿਸਾਈਡ ਕੀਤਾ ਗਿਆ ਵੀ ਇਸ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦਾ ਮਾਨ ਸਰਕਾਰ ਦਾ ਚੱਲ ਰਿਹਾ ਹੈ ਵੀ ਪੀਲਾ ਪੰਜਾ ਚੱਲੇਗਾ, ਉਸ ਤੇ ਤਹਿਤ ਇਸ ਤੇ ਕਾਰਵਾਈ ਕੀਤੀ ਗਈ ਹੈ। ਤੇ ਅੱਜ ਟੋਟਲ ਤਿੰਨ ਇਦਾਂ ਦੀਆਂ ਅਸੀਂ ਆਇਡੈਂਟੀਫਾਈ ਜਗ੍ਹਾ ਕੀਤੀਆਂ ਜਿਹੜੇ ਕਿ ਆਲਰੇਡੀ ਜਿਨ੍ਹਾਂ ਤੇ ਪਰਚੇ ਦਰਜ ਹੈਗੇ ਆ। ਸੋ ਮੇਰੇ ਤੋਂ ਇਹੀ ਹੈ ਸਾਡੇ ਵੱਲੋਂ ਵੀ ਜਿਹੜੇ ਕਿ ਗਲਤ ਕੰਮ ਕਰਦੇ ਆ, ਗਲਤ ਤਰੀਕੇ ਨਾਲ ਆਪਣੀਆਂ ਪ੍ਰਾਪਰਟੀਆਂ ਬਣਾ ਰਹੇ ਆ, ਉਹਨਾਂ ਨੂੰ ਇੱਕ ਇੱਕ ਸਖਤ ਮੈਸੇਜ ਹੈ ਸਰਕਾਰ ਵੱਲੋਂ ਵੀ ਚੰਗੇ ਕੰਮ ਕਰਨ, ਮਿਹਨਤ ਨਾਲ ਤੇ ਚੰਗੀ ਨੀਅਤ ਨਾਲ ਆਪਣੇ ਮਿਹਨਤ ਨਾਲ ਕੰਮ ਕਰਨ, ਕਮਾਈ ਕਰਨ, ਹੱਕ ਦੀ ਕਮਾਈ ਕਰਨ। ਨਸ਼ਿਆਂ 'ਚ ਕੁਝ ਨਹੀਂ ਪਿਆ। ਹੁਣ ਵੀ ਸਰਕਾਰ ਕਹਿ ਰਹੀ ਹੈ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ ਉਹ ਆਣ, ਉਹਨਾਂ ਵਾਸਤੇ ਡੀ ਐਡਿਕਸ਼ਨ ਸੈਂਟਰ ਨਵੇਂ ਅਪਗ੍ਰੇਡ ਕੀਤੇ ਜਾ ਰਹੇ ਆ, ਓਟ ਸੈਂਟਰ ਬਣ ਰਹੇ ਆ, ਤਾਂ ਕਿ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ।
ਸਰ, ਇਹਨਾਂ ਦਾ ਕਹਿਣਾ ਕਿ ਜਿਹੜਾ ਹੈਗਾ ਕਿ ਇਹ ਜਿਹੜਾ ਜਿਹੜਾ ਨਸ਼ਾ ਤਸਕਰ ਹੈਗਾ, ਉਹਦੀ ਕੋਠੀ ਕਿਤੇ ਸਰੌਦ ਰੋਡ ਤੇ ਬਣ ਗਈ।
ਸਾਰੀਆਂ ਆਇਡੈਂਟੀਫਾਈ ਕਰ ਰਹੇ ਆ ਇਦਾਂ ਦੀਆਂ ਹੋਰ।